ਕਾਂਗਰਸ ਪ੍ਰਧਾਨ ਬਦਲ ਰਹੀ ਹੈ, ਜਿਵੇਂ ਆਵਾਜ਼ਾਂ ਉੱਠੀਆਂ ਸੀ, ਤੁਹਾਡਾ ਨਾਮ ਚੱਲ ਰਿਹਾ ਸੀ ਵਿੱਚ, ਚਰਨਜੀਤ ਸਿੰਘ ਚੰਨੀ ਦਾ ਨਾਮ ਚੱਲ ਰਿਹਾ ਸੀ, ਪ੍ਰਗਟ ਸਿੰਘ ਉਹਨਾਂ ਦਾ ਨਾਮ ਚੱਲ ਰਿਹਾ ਸੀ।
ਰਾਜਵੀਰ ਜੀ, ਇਹ ਨਾ ਸਾਰੀਆਂ ਕਿਆਸ ਰਹੀਆਂ ਨੇ ਹਲੇ। ਇਹ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਨੇ ਇੱਕ ਕੋਈ ਪੋਸਟ ਪਾਤੀ, ਇੱਕ ਪੋਸਟ ਤੋਂ ਦਸ ਪੋਸਟਾਂ ਪੈ ਗਈਆਂ।
ਹੂੰ
I cannot say anything about it. ਮੈਨੂੰ ਹਲੇ ਕੋਈ ਇਦਾਂ ਦੀ ਜਾਣਕਾਰੀ ਨਹੀਂ ਗੀ ਕਿ ਉੱਥੇ ਕੋਈ ਤਬਦੀਲੀ ਲੈ ਕੇ ਆ ਰਹੇ ਨੇ ਜਾਂ ਕੋਈ ਬੰਦਾ ਬਦਲ ਰਹੇ ਨੇ ਜਾਂ ਕੋਈ ਬਣਾ ਰਹੇ ਨੇ। I have no knowledge of this sort. ਅਗਰ ਕੋਈ ਅਗਰ ਕੋਈ ਕਿਸੇ ਦੇ ਨਾਮ ਚਲਾ ਰਹੇ ਨੇ, ਇਹ ਅਸੀਂ ਵੀ ਤੁਹਾਡੇ ਵਾਂਗੂ ਹੀ ਪੜ੍ਹ ਰਹੇ ਹਾਂ, ਮੈਂ ਬਿਲਕੁਲ ਗਲਤ ਨਹੀਂ ਕਹਿ ਰਿਹਾ।
ਹੂੰ ਖਾਨਾ ਜੰਗੀ ਤਾਂ ਨਹੀਂ ਕੋਈ ਕਾਂਗਰਸ ਜਿਸ ਤਰੀਕੇ ਨਾਲ
ਦੇਖੋ, ਖਾਨਾ ਜੰਗੀ ਨੂੰ ਨਾ ਉਭਾਰਿਆ ਜ਼ਿਆਦਾ ਜਾਂਦਾ ਵਾ। ਮੰਨ ਲਓ ਕਹਿਣਾ ਆਪੋਜੀਸ਼ਨ ਸਰਕਾਰਾਂ, ਇਹਨਾਂ ਦੇ ਚੈਨਲ, ਜਿਵੇਂ ਫਰਜ਼ ਕਰੋ ਅਸੀਂ ਕਿਸੇ ਇਕੱਠ 'ਚ ਦੋ ਲੀਡਰ ਇਕੱਠੇ ਬੈਠੇ, ਇੱਕ ਨੇ ਐ ਨੂੰ ਮੂੰਹ ਕਰ ਲਿਆ, ਇੱਕ ਨੇ ਐ ਨੂੰ ਕਰ ਲਿਆ, ਦਰਾਰ ਪੜ ਗਈ ਹੈ ਕਾਂਗਰਸ ਮੇਂ, ਦਰਾਰ ਪੜ ਗਈ ਹੈ।
ਸੀਐਮ ਦੇ ਚਿਹਰੇ ਬਹੁਤ ਨੇ ਕਹਿੰਦੇ। ਹੂੰ ਹੂੰ ਹੂੰ
So it's being more, what should I say, blown out of proportion.
ਹੂੰ
ਛੋਟੇ ਮੋਟੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਗਰੁੱਪਿਜ਼ਮ ਵੀ ਹੁੰਦਾ ਵਾ। ਕਿਹੜੀ ਪਾਰਟੀ 'ਚ ਨਹੀਂਗਾ, ਦੱਸੋ ਮੈਨੂੰ, ਸਮਝਾਇਓ ਜੀ।
ਹੂੰ।
ਜਿਹੜੀਆਂ ਪਾਰਟੀਆਂ 'ਚ ਗਰੁੱਪਿਜ਼ਮ ਜਾਂ ਬੋਲਣ ਦੀ ਆਜ਼ਾਦੀ ਨਹੀਂ, ਉਹ ਤਾਂ ਫਿਰ ਤਾਨਾਸ਼ਾਹ, ਉਹ ਡੈਮੋਕ੍ਰੈਟਿਕ ਪਾਰਟੀਆਂ ਥੋੜੋ ਨੇ। ਜਿਵੇਂ ਬੀਜੇਪੀ ਆ, ਕੋਈ ਮਜਾਲ ਹੈ ਕੋਈ ਇੱਕ ਲਫ਼ਜ਼ ਵੀ ਕੋਈ ਇਧਰ ਉਧਰ ਕਹਿ ਜੇ। ਜਿਵੇਂ ਆ ਝਾੜੂ ਪਾਰਟੀ ਆ, ਮਜਾਲ ਹੈ ਕੋਈ ਬੰਦਾ ਇਹਨਾਂ ਦਾ ਬਾਨਵਿਆਂ ਚੋਂ ਬੋਲ ਜਵੇ ਸਹੀ ਕੋਈ। ਤਾਈਓ ਆਪਾਂ ਉਹਨਾਂ ਨੂੰ ਕਹਿੰਦੇ ਨੇ ਕਿ ਗੂੰਗੇ ਨੇ ਜਾਂ ਬੰਧੂਆ ਮਜ਼ਦੂਰ ਨੇ, ਫਿਰ ਗੁੱਸਾ ਕਰਦੇ ਨੇ, because they are not allowed to speak.